ਫੁੱਟਾ Super Seeder 2,60,000 ਦਾ ਤੇ ਮੇਲੇ ਤੇ ਡਿਸਕਾਊਂਟ ਪੂਰਾ ਸੰਦ ਆਉਂਦੇ ਨੇ ਇਹਨਾਂ ਦੇ। ਹੋਰ ਕਾਫੀ ਸੰਦ ਉਰੇ ਖੜੇ ਨੇ, ਸਾਰੇ ਤੁਹਾਨੂੰ ਦਿੰਦੇ ਆ ਡਿਟੇਲ ਕੱਲੇ ਕੱਲੇ ਦੀ। ਵੀਡੀਓ ਬਣੇ ਰਹੋ ਮੇਰੇ ਭਰਾਵੋ। ਆ ਗਿਆ ਨਾ ਸਿੰਪਲ Rotavator 7 ਫੁੱਟਾ, ਇੱਕ ਬਲੇਡਾਂ ਵਾਲਾ 1,37,000 ਦਾ। ਪਰ ਇਹ ਦੇ ਲਓ, ਛੋਟਾ ਜਿਹਾ ਜਿਹੜਾ ਬਾਗਾ ਬੂਗਾਂ ਦੇ ਵਿੱਚ ਚੱਲਦਾ, ਛੋਟੇ ਟਰੈਕਟਰਾਂ ਨਾਲ ਚੱਲਦਾ। ਤੁਸੀਂ ਗੰਨਾ ਲਾਇਆ ਹੋਇਆ, ਕਪਾਹ ਕਪੂਹ, ਨਰਮਾ ਨੁਰਮਾ, ਕੋਈ ਕਿਸੇ ਚੀਜ਼ ਦੀ ਗਡਾਈ ਕਰਨੀ ਤਾਂ ਤੁਸੀਂ ਇਹਦਾ ਫਰਟੀਲਾਈਜ਼ਰ ਸਪਰੈਡਰ 37,000 ਰੁਪਏ ਦਾ। ਤੇ ਅੱਗੇ ਆ ਗਿਆ ਮਲਚਰ, 7 ਫੁੱਟਾ ਮਲਚਰ 1 ਲੱਖ। ਇਹ Reaper ਆ ਗਿਆ ਇਹਨਾਂ ਦਾ। ਤੇ ਦੇਖਦੇ ਹਾਂ, ਇਹ 26 ਤੋਂ 30 ਇੰਚੀ ਤੱਕ ਬੀਜਦੀ ਆ ਵੱਟ। ਗਰੀਮੇ ਦੀ ਇਸ ਟਾਈਮ 6.5 ਲੱਖ ਦੀ ਆ, ਤਾਂ ਸਮਝ ਲਓ ਤੁਸੀਂ ਤਿੰਨ ਮਸ਼ੀਨਾਂ ਲੈ ਸਕਦੇ ਹੋ। Reaper ਆ ਜੀ, ਇਹ ਹੈਗਾ 57 ਇੰਚੀ, 7.5 ਫੁੱਟ ਇਹਦਾ ਕਟਰ ਆ। ਅੱਗੇ ਆ ਗਿਆ ਕੰਪਿਊਟਰ ਕਰਾ ਜੀ ਇਹਨਾਂ ਦਾ। ਲਓ ਜੀ, ਆਪਾਂ ਸਟਾਰਟਿੰਗ ਪਹਿਲਾਂ ਕਰਦੇ ਹਾਂ Rotavater ਤੋਂ, Super Seeder ਸੌਰੀ, 8 ਫੁੱਟਾ Super Seeder 2,60,000 ਦਾ ਤੇ ਮੇਲੇ ਤੇ ਡਿਸਕਾਊਂਟ ਪੂਰਾ ਸੈੱਟ ਤੁਹਾਨੂੰ ਬਲੇਡਾਂ ਦਾ ਫ੍ਰੀ ਮਿਲੂਗਾ। 8 ਫੁੱਟਾ Super Seeder ਹੈ ਇਹ। ਰੂਲਾ ਵਗੈਰਾ ਸਾਰੇ, ਡਿਸਕਾਂ ਸਟੀਲ ਦੀਆਂ ਡਿਸਕਾਂ ਨੇ ਇਹਦੇ ਵਿੱਚ ਸਾਰੀ, ਗੇਅਰ ਬਾਕਸ। ਬਹੁਤ ਪੁਰਾਣੀ ਕੰਪਨੀ ਆ ਇਹ ਤੇ ਟੌਪ ਕੁਆਲਿਟੀ ਇਹਨਾਂ ਦੇ ਸੰਦ ਆਉਂਦੇ ਨੇ। ਇਹਨਾਂ ਦੇ ਹੋਰ ਕਾਫੀ ਸੰਦ ਉਰੇ ਖੜੇ ਨੇ, ਸਾਰੇ ਤੁਹਾਨੂੰ ਦਿੰਦੇ ਆ ਡਿਟੇਲ ਕੱਲੇ ਕੱਲੇ ਦੀ। ਵੀਡੀਓ ਬਣੇ ਰਹੋ ਮੇਰੇ ਭਰਾਵੋ। ਇਹ ਆ ਗਿਆ 7 ਫੁੱਟਾ ਰੋਟੋ ਸੀਡਰ ਕਹਿੰਦੇ ਨੇ ਇਹਨੂੰ, 1,67,000 ਦਾ। ਇਹ ਡਬਲ ਬਲੇਡ ਆ। ਆ ਦੇਖੋ, ਬਲੇਡ ਡਬਲ ਡਿਸਕ, ਇਹਦੇ ਨਾਲ ਵੀ ਇੱਕ ਸੈੱਟ ਬਲੇਡਾਂ ਦਾ ਫ੍ਰੀ ਆ। ਜਿਵੇਂ Super Seeder ਨਾਲ ਦੀ ਤਾਂ ਇਹਦੇ ਨਾਲ ਵੀ ਉਹੀ ਚੀਜ਼ ਫ੍ਰੀ ਆ। ਠੀਕ ਹੈ ਜੀ। ਇਹ ਆ ਗਿਆ ਨਾ ਸਿੰਪਲ Rotavator 7 ਫੁੱਟਾ 1,23,000 ਦਾ ਤੇ ਇਹਦੇ ਨਾਲ ਵੀ ਬਲੇਡਾਂ ਦਾ ਸੈੱਟ ਫ੍ਰੀ ਆ। ਸਾਰੇ ਸੰਦਾਂ ਨਾਲ ਉਹਦੇ ਨਾਲ ਦੀ ਕੋਈ ਚੀਜ਼ ਨਾ ਫ੍ਰੀ ਕਰੀ ਵੀ ਆ। 8 ਫੁੱਟਾ 60 ਬਲੇਡਾਂ ਵਾਲਾ 1,37,000 ਦਾ, ਪਰ ਇਹਦੇ ਨਾਲ ਵੀ ਸੈੱਟ ਇੱਕ ਤੁਹਾਨੂੰ ਫ੍ਰੀ ਮਿਲੂਗਾ ਮੇਲੇ ਤੇ। ਅੱਗੇ ਆ ਗਿਆ 9 ਫੁੱਟਾ 66 ਬਲੇਡਾਂ ਵਾਲਾ 1,53,000 ਦਾ, ਇਹਦੇ ਨਾਲ ਵੀ ਸੈੱਟ ਤੁਹਾਨੂੰ ਫ੍ਰੀ ਮਿਲੂਗਾ ਤੇ ਸਬਸਿਡੀ ਅਪਰੂਵਲ ਨੇ ਸਾਰੇ ਸੰਦ, ਤੁਸੀਂ ਸਬਸਿਡੀ ਵੀ ਅਪਲਾਈ ਕਰ ਸਕਦੇ ਹੋ। ਆਹ ਦੇਖ ਲਓ, ਛੋਟਾ ਜਿਹਾ ਜਿਹੜਾ ਬਾਗਾ ਬੂਗਾਂ ਦੇ ਵਿੱਚ ਚੱਲਦਾ, ਛੋਟੇ ਟਰੈਕਟਰਾਂ ਨਾਲ ਚੱਲਦਾ। ਇਹ ਜਿਵੇਂ ਮੰਨ ਲਾ ਗੰਨਾ ਹੋ ਗਿਆ, ਗੰਨੇ ਵਿੱਚ ਗਡਾਈ ਕਰਨੀ ਹੈ ਤੁਸੀਂ ਨੇ, ਠੀਕ ਆ ਜੀ, ਇਹ ਉਹ ਚੀਜ਼ ਆ ਗਈ। ਇਹ 1.5 ਲੱਖ ਰੁਪਏ ਦਾ। ਜਿਵੇਂ ਕੋਈ ਵੀ ਤੁਸੀਂ ਗੰਨਾ ਲਾਇਆ ਹੋਇਆ, ਕਪਾਹ ਕਪੂਹ, ਨਰਮਾ ਨੁਰਮਾ, ਕੋਈ ਕਿਸੇ ਚੀਜ਼ ਦੀ ਗਡਾਈ ਕਰਨੀ ਤਾਂ ਤੁਸੀਂ ਇਹਦੇ ਨਾਲ ਕਰ ਸਕਦੇ ਹੋ। ਇਹ ਆ ਗਿਆ ਨਾ ਫਰਟੀਲਾਈਜ਼ਰ ਸਪਰੈਡਰ 37,000 ਰੁਪਏ ਦਾ। ਠੀਕ ਹੈ ਜੀ। ਇਹ ਮੈਨੂਅਲ ਆ, ਤੁਸੀਂ ਉਰੋਂ ਸੈੱਟ ਕਰਦੇ ਹੋ, ਉਰੋਂ ਸੈੱਟ ਕਰਕੇ ਜਿੰਨਾ ਤੁਸੀਂ ਰੇਹ ਪਾਉਣਾ ਪਾ ਸਕਦੇ ਹੋ। ਤੇ ਅੱਗੇ ਆ ਗਿਆ ਮਲਚਰ, 7 ਫੁੱਟਾ ਮਲਚਰ 1,85,000 ਦਾ। ਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਆ Reaper ਕੋਲ। ਇਹ Reaper ਆ ਗਿਆ ਇਹਨਾਂ ਦਾ ਤੇ ਦੇਖਦੇ ਆ ਇਹਦੇ ਪ੍ਰਾਈਸ ਲਿਸਟ ਲੱਗੀ ਵੀ ਆ ਜਾਂ ਨਹੀਂ। ਸਾਰਾ ਕਵਰ ਆ ਪੂਰਾ, ਬਹੁਤ ਸੋਹਣਾ Reaper ਬਣਾਇਆ ਹੋਇਆ ਜੀ।
Reaper ਆ ਜੀ, ਇਹ ਹੈਗਾ 57 ਇੰਚੀ, 7.5 ਫੁੱਟ ਇਹਦਾ ਕਟਰ ਆ, ਕਟਰ ਇਹਦਾ ਵੱਡਾ ਏ, ਠੀਕ ਆ ਜੀ। ਤੇ ਬਲੇਡਾਂ ਦੀ ਗੱਲ ਕਰੀਏ ਥ੍ਰੈਸ਼ਰ ਦੇ, 288 ਬਲੇਡ ਇਹਦੇ ਵਿੱਚ ਪਾਏ ਹੋਏ ਨੇ, ਠੀਕ ਆ ਜੀ। ਤੇ ਬਹੁਤ ਵਧੀਆ ਹੁੱਕਾਂ ਹੱਕਾਂ ਵਗੈਰਾ ਲਾ ਕੇ ਇਹਨਾਂ ਨੇ ਉਹ ਕਰਿਆ ਹੋਇਆ। ਇਹ 'ਚ ਵੀ ਸੈਂਸਰ ਸਿਸਟਮ ਆ, ਜੇ ਰੋੜਾ ਕਿਤੇ ਵੀ ਕੁਛ ਚੜ੍ਹਦਾ, ਠੀਕ ਹੈ ਜੀ, ਸੈਂਸਰ ਸਿਸਟਮ ਲੱਗਿਆ ਹੋਇਆ, ਜਦ ਇਹਨੇ ਅਲਾਰਮ ਮਾਰ ਦੇਣਾ ਵੀ ਕੋਈ ਨਾ ਕੋਈ ਚੀਜ਼ ਤੁਹਾਡੀ ਵਿੱਚ ਚੜ੍ਹਦੀ ਆ ਤਾਂ ਉਹਦਾ ਨੁਕਸਾਨ ਹੋਣ ਤੋਂ ਬਚ ਜਾਂਦਾ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਹੈਗਾ 3,50,000 ਰੁਪਈਆ, ਮੇਲੇ ਤੇ 3,30,000 ਦਾ ਹੈ, ਠੀਕ ਹੈ। ਇਹਦਾ ਐਡਰੈਸ ਤੁਹਾਨੂੰ ਦਵਾਂਗੇ ਜਿੱਥੇ ਇਹਨਾਂ ਦਾ ਫੈਕਟਰੀ ਆ ਜਾਂ ਤੁਹਾਡੇ ਨਾਲ ਦਾ ਸਵੈਨ ਐਗਰੋ ਦਾ ਕੋਈ ਵੀ ਡੀਲਰ ਆ, ਤੁਸੀਂ ਉਹਦੇ ਨਾਲ ਕਨੈਕਟ ਕਰ ਸਕਦੇ ਹੋ। ਅੱਗੇ ਆ ਗਿਆ ਕੰਪਿਊਟਰ ਕਰਾ ਜੀ ਇਹਨਾਂ ਦਾ। ਕੰਪਿਊਟਰ ਕਰਾ ਹੈਗਾ ਜੀ 1,60,000 ਦਾ, ਸੌਰੀ 2,80,000 ਦਾ, TND system ਦੇ ਨਾਲ ਆ। ਜੇ ਤੁਸੀਂ ਉਹ ਸਿਸਟਮ ਨਹੀਂ ਲੈਣਾ ਤਾਂ 1,60,000 ਦਾ ਕੱਲਾ, ਜੇ ਤੁਸੀਂ ਕੰਪਿਊਟਰ ਕਰਾ ਲੈਣਾ, ਸੈੱਟ ਨਹੀਂ ਲੈਣਾ। ਆ ਗਿਆ ਛੋਟਾ ਰੋਟਾਵੇਟਰ, ਇਹ ਵੀ ਜਿਵੇਂ ਬਾਗਾ ਬੂਗਾ ਚੱਲਣ ਵਾਲਾ, ਠੀਕ ਹੈ ਜੀ। ਤੇ ਅੱਗੇ ਆ ਗਈ ਆਲੂ ਦੀ ਬਿਜਾਈ ਵਾਲੀ। ਇਹ ਜਿਵੇਂ ਆਪਣੇ ਗਰੀਮੇ ਆਉਂਦੀ ਆ, ਆਹ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਬੈਕ ਤੇ ਫਾਲੇ ਨੇ, ਸੈਂਟਰ 'ਚ ਡਿਸਕਾਂ ਲੱਗੀਆਂ ਵੀਆਂ ਨੇ, ਠੀਕ ਹੈ ਜੀ। ਤੇ ਸੇਮ ਚੀਜ਼ ਉਹੀ ਆ, ਆਹ ਸਾਈਡ ਤੇ ਨੂੰ ਖੁੱਲ੍ਹਦੀ ਆ ਜਿੱਦਾਂ ਗਰੀਮੇ ਦੀ ਆ, ਤੇ ਇਹਦੇ ਵਿੱਚ ਸੀਡ ਪੈ ਜਾਣਾ ਜੀ, ਠੀਕ ਆ। ਡਬਲ ਰੋ ਮਸ਼ੀਨ ਆ ਇਹ। ਤੇ ਇਹਦੇ ਕਿੰਨੇ ਇੰਚੀ ਵੱਟ ਬਣਾਏ ਤੁਹਾਨੂੰ ਦਿੰਦੇ ਆ ਡਿਟੇਲ। ਜਿਹੜੀ ਇਹ ਮਸ਼ੀਨ ਆ, ਇਹ 26 ਤੋਂ 30 ਇੰਚੀ ਤੱਕ ਬੀਜਦੀ ਆ ਵੱਟ, ਠੀਕ ਆ ਜੀ। ਤੇ ਜਿਗ ਜੈਗ ਮਸ਼ੀਨ ਆ ਡਬਲ ਰੋ ਵਾਲੀ, ਜਿਹੜੀ ਇੱਧਰ ਖੜੀ ਆ ਸਿੰਗਲ ਵਾਲੀ ਆ, ਇਹ ਡਬਲ ਵਾਲੀ ਆ। ਤੇ ਪ੍ਰਾਈਜ਼ ਲਿਸਟ ਦੀ ਗੱਲ ਕਰੀਏ ਤਾਂ ਇਹਦੀ 2 ਲੱਖ ਰੁਪਈਆ, 2,60,000 ਪ੍ਰਾਈਜ਼ ਆ। ਕਿਉਂਕਿ ਜੇ ਆਪਾਂ ਮੈਂ ਹੁਣ ਗਰੀਮੇ ਦੀ ਇਸ ਟਾਈਮ 6.5 ਲੱਖ ਦੀ ਆ, ਤਾਂ ਸਮਝ ਲਓ ਤੁਸੀਂ ਤਿੰਨ ਮਸ਼ੀਨਾਂ ਲੈ ਸਕਦੇ ਹੋ ਉਹਦੇ ਰੇਟ ਦੇ ਮੁਤਾਬਕ, ਕਿ ਬਸ ਇੱਕੋ ਬ੍ਰਾਂਡ ਆ, ਇਹ ਆਪਣੇ ਇੱਧਰ ਇੰਡੀਆ ਦੀ ਆ ਗਈ, ਉਹ ਬ੍ਰਾਂਡ ਕਰਕੇ ਉਹਦੀ ਰੇਟ ਬਹੁਤ ਜ਼ਿਆਦਾ ਚੜ੍ਹ ਰਿਹਾ। ਤੇ ਜਿਹੜੀ ਗਾਹਾਂ ਇਹਨਾਂ ਦੀ ਖੜੀ ਆ, ਕੁਆਲਿਟੀ ਵਗੈਰਾ ਡਿਸਕਾਂ ਵੀ ਇੱਦਾਂ ਹੀ ਨੇ, ਸੇਮ ਚੀਜ਼ ਉਹੀ ਹੈ। ਇਹ ਹੈਗੀ ਆ ਸਿੰਗਲ ਰੋ ਵਾਲੀ, ਹੈਗੀ ਉਹੀ ਚੀਜ਼ ਆ, ਉੱਦਾਂ ਹੀ ਆਲੂ ਚੱਕੂਗੀ ਬਟ ਪਾਊਗੇ ਸਿੰਗਲ ਰੋ। ਇਹ ਵੀ 24 ਤੋਂ 26 ਇੰਚ ਵੀ ਦੀ 1,70,000 ਦੀ, ਠੀਕ ਹੈ ਜੀ। ਤੇ ਗਰਾਰੀਆਂ ਗਰੂਰੀਆਂ ਸੈੱਟ ਤੁਹਾਨੂੰ ਸਾਰਾ ਕੁਝ ਨਾਲ ਮਿਲੂਗਾ। ਇਹ ਚੱਕੂ ਤਾਂ ਉੱਦਾਂ ਹੀ ਆਲੂ ਜਿੱਦਾਂ ਗਰੀਮੇ ਡਬਲ ਰੋ ਵਾਲੀ ਆ, ਬਟ ਇਹ ਰੋ ਇੱਕ ਪਾਊਗੀ, ਕਿਉਂਕਿ ਇਹ 24 ਤੋਂ 26 ਇੰਚੀ ਆ। ਚੱਲਣਾ ਇਹਨੇ ਟਾਇਰਾਂ ਨਾਲ ਆ, ਜਿਵੇਂ ਉਹ ਚੱਲਦੀ ਆ ਟਾਇਰ ਘੁੰਮਣਗੇ ਉੱਕਣੇ ਚੱਲਣਾ, ਠੀਕ ਹੈ ਜੀ। ਤੇ ਇਹ ਸੀ ਸਾਰੇ ਇੰਪਲੀਮੈਂਟ ਆਪਣੇ ਸਵੈਨ ਐਗਰੋ ਦੇ। ਤੇ ਇਹਨੂੰ ਡੀਲਰ ਦੀ ਦਿੰਦੇ ਆ ਡਿਟੇਲ ਕਿੱਥੇ ਇਹਨਾਂ ਦਾ ਜਿਹੜਾ ਡੀਲਰ ਦਾ ਮਤਲਬ ਟਿਕਾਣਾ ਏ। ਇਹ ਆ ਗਿਆ ਇਹਨਾਂ ਦਾ ਐਡਰੈਸ ਸੀ, ਸਵੈਨ ਐਗਰੋ, ਘੁਆੜਾ ਮਾਛੀਵਾੜਾ ਰੋਡ, ਠੀਕ ਹੈ, ਵਿਲੇਜ ਰਾਹੋਂ ਰਿਆਣ, ਪੋਸਟ ਆਫਿਸ ਹੀਰਾ ਤੇ ਲੁਧਿਆਣਾ, ਠੀਕ ਹੈ ਜੀ, ਪੰਜਾਬ। ਤੇ ਨੰਬਰ ਦੇਖ ਲਓ 733000 74300।
ਅੱਗੇ ਹੈਗਾ 9814021364। ਬਾਕੀ ਇਹ ਲੈਂਡਲਾਈਨ ਨੰਬਰ ਨੇ, ਤੁਸੀਂ ਸਕਰੀਨਸ਼ਾਟ ਮਾਰ ਕੇ ਦੇਖ ਸਕਦੇ ਹੋ। ਤੇ ਇਹ ਸੀ ਅੱਜ ਦੀ ਵੀਡੀਓ ਹੈ ਆਪਣੀ ਸਵੈਨ ਐਗਰੋ ਦੀ। ਜਿੰਨੇ ਇੰਪਲੀਮੈਂਟ ਦੀ ਆਪਾਂ ਸਾਰੀ ਡਿਟੇਲ ਤੁਹਾਨੂੰ ਦਿੱਤੀ ਆ। ਜੇ ਕਿਸੇ ਭਰਾ ਨੇ ਲੈਣਾ ਤਾਂ ਜਰੂਰ ਕਨੈਕਟ ਕਰੋ। ਬਹੁਤ ਵਧੀਆ ਸੰਦ ਨੇ ਤੇ ਕੁਆਲਿਟੀ ਵਾਈਜ਼ ਵੀ ਬਹੁਤ ਵਧੀਆ।